ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਆਪ ਜੀ ਦਾ ਦੋਸਤ ਜੀ ਐਸ gonda। ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਸੁਣੋ, ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ, ਤੇ ਜੇ ਤੁਸੀਂ ਮੇਰਾ ਚੈਨਲ ਫੋਲੋ ਨਹੀਂ ਕੀਤਾ ਤਾਂ ਫੋਲੋ ਵੀ ਕਰ ਲਓ, ਤੁਹਾਡਾ ਬਹੁਤ ਧੰਨਵਾਦ ਹੋਊਗਾ, ਕਿਸੇ ਦਾ ਫਾਇਦਾ ਹੋ ਜਾਊਗਾ। ਅੱਜ ਗੱਲ ਕਰਨੀ ਹੈ ਅਸਮਾਨੀ ਬਿਜਲੀ ਤੋਂ ਬਚਾਓ। ਅਸਮਾਨੀ ਬਿਜਲੀ ਸਭ ਤੋਂ ਜ਼ਿਆਦਾ ਨੁਕਸਾਨ ਇਲੈਕਟ੍ਰੋਨਿਕ ਚੀਜ਼ਾਂ ਦਾ ਕਰਦੀ ਹੈ। ਜੇ ਤੁਹਾਡੇ ਘਰ ਤੋਂ ਦੋ ਕਿਲੋਮੀਟਰ ਦੂਰ ਵੀ ਡਿੱਗਦੀ ਹੈ ਤਾਂ ਵੀ ਤੁਹਾਡਾ ਟੀਵੀ ਬਚ ਨਹੀਂ ਸਕਦਾ ਹੈਗਾ। ਹੋ ਸਕਦਾ ਤੁਹਾਡੇ ਨਾਲ ਜੇ ਵੀਡੀਓ ਦੇਖ ਰਿਹਾ ਕਦੇ ਘਟਨਾ ਹੋਈ ਵੀ ਹੋਵੇ। ਇਹਦਾ ਕਾਰਨ ਕੀ ਹੈ? ਕਿਉਂਕਿ ਆਪਾਂ L C D T V ਹੈ ਜਾਂ L E D T V ਹੈ, ਉਹਨੂੰ ਕੰਧ ਤੇ ਫਿਟਿੰਗ ਕਰਵਾਉਣ ਵਕਤ ਉਹਦੀਆਂ ਤਾਰਾਂ ਬਿਲਕੁਲ ਮਗਰ ਇਕੱਠੀਆਂ ਕਰ ਦਿੰਦੇ ਹਾਂ, ਬਸ ਸੁੱਚ ਦਿਖੇ ਇਕੱਲੀ, ਪਲੱਗ ਤਾਂ ਸਾਨੂੰ ਤਾਰ ਨਾ ਦਿਖੇ ਕੋਈ ਵੀ। ਹੁਣ ਜਦੋਂ ਆਪਾਂ ਟੀਵੀ ਦੇਖ ਲਿਆ ਜਾਂ ਬੰਦ ਕਰਨ ਦਾ ਟਾਈਮ, ਆਪਾਂ ਸੁੱਚ ਬੰਦ ਕਰਾਂਗੇ, ਸੂਹ ਕੱਢ ਨਹੀਂ ਸਕਦੇ, ਕਿਉਂਕਿ ਆਪਾਂ ਫੈਂਸੀ 'ਚ ਚੱਕਰ 'ਚ ਪਏ ਹੋਏ ਹਾਂ। ਹੁਣ ਇਹਦੇ ਬਚਾਓ ਦੋ ਨੇ। ਜਾਂ ਤਾਂ ਤੁਸੀਂ L E D T V ਦਾ ਜਿਹੜਾ ਪਲੱਗ ਹੈ ਜਾਂ ਉਹਦਾ ਬਾਕਸ ਦਾ ਵੀ ਪਲੱਗ ਹੈ, ਉਹ ਦੋ ਪਲੱਗ ਥੱਲੇ ਟੀਵੀ ਦੇ ਲਵਾਓ। ਜਦੋਂ L E D T V ਦੇਖ ਲਿਆ ਤੁਸੀਂ ਨੇ, ਬੰਦ ਕਰਨਾ, ਸੂਹ ਕੱਢ ਦਿਓ। ਜਾਂ ਫਿਰ ਉਹਦੀਆਂ ਸੁੱਚਾਂ ਦੋ ਲਵਾਓ, ਨਿਊਟਰਲ ਤੇ ਫੇਸ ਨੂੰ ਦੋਨਾਂ ਨੂੰ ਕੱਟ ਕਰੇ, ਤਾਂ ਬਚ ਸਕਦੇ ਨੇ। ਕਿਉਂਕਿ ਟੀਵੀ L E D T V ਹੈ ਨਾ ਜਿਹੜਾ, ਜੇ ਕੇਰਾਂ ਫੁੱਕ ਜੇ ਦੁਬਾਰੇ ਠੀਕ ਨਹੀਂ ਹੁੰਦਾ ਹੈਗਾ। ਇਸ ਕਰਕੇ ਇਹਦਾ ਬਚਾਓ ਇਹੀ ਹੈ, ਜਾਂ ਦੋ ਪਲੱਗ ਲਗਾਓ, ਦੋ ਪਲੱਗ ਲਵਾਓ, ਤੁਸੀਂ ਪਲੱਗ ਕੱਢ ਸਕੋ, ਸੂਹ ਉਹਦੇ ਕੱਢ ਸਕੋ, ਜਾਂ ਫਿਰ ਸੁੱਚ ਦੋ ਲਵਾਓ ਜਿਹੜੇ ਪਲੱਗ ਨੂੰ ਦੋ ਇਹ ਤਾਰਾਂ ਨੂੰ ਕੱਟ ਕਰਦੇ ਹੋਣ। ਜਿਹੜੀ ਵੀ ਇਲੈਕਟ੍ਰੋਨਿਕ ਚੀਜ਼ ਹੈ ਜਿਹਨੂੰ ਤੁਸੀਂ ਬਚਾਉਣਾ ਚਾਹੁੰਦੇ ਹੋ, ਉਹਦੇ ਤੁਸੀਂ ਹਮੇਸ਼ਾ ਇਹ ਜਿਹੜੀ ਤੁਹਾਨੂੰ ਦੋ ਚੀਜ਼ਾਂ ਦੱਸੀਆਂ ਨੇ ਇਹ ਕਰੋ, ਤਾਂ ਤੁਹਾਡੀਆਂ ਚੀਜ਼ਾਂ ਬਚ ਸਕਦੀਆਂ ਨੇ। ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਧੰਨਵਾਦ ਜੀ।